ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਹੈਗਾ ਆਪਣਾ shoot kanakwal tv ਤੇ। ਸੋ ਆਪਾਂ ਦਿਖਾਉਂਦੇ ਆ ਵੀ ਕੌਣ ਕੌਣ ਪਹੁੰਚੇ। ਇਹਨਾਂ ਨੇ ਤਾਂ ਮੂੰਹ ਲਪੇਟ ਲਿਆ। ਪਿੱਛੇ ਹੈਗੇ ਆ ਮਨਪ੍ਰੀਤ, ਸਤਨਾਮ ਸਰ। ਹਾਂਜੀ ਸਰ।
ਹਾਏ, ਮੇਰੀ ਤਾਂ ਸ਼ਕਲ ਹੀ ਨਹੀਂ ਆਉਂਦੀ ਵਿੱਚ, ਕਿੰਨਾ ਕਾਲੇ ਆਉਂਦੇ ਆ, ਹਨਾ?
ਮੈਂ ਤਾਂ ਆਪ ਕਾਲੀ ਕਾਲੀ ਆ ਰਹੀ ਹਾਂ। ਕੋਈ ਨਾ, ਆਪਾਂ ਫਿਲਟਰ ਲਾ ਲਾਂਗੇ, ਫਿਲਟਰ ਕਾ ਕਮਾਲ। ਸੋ ਅੱਜ ਸਾਡਾ ਸ਼ੂਟ ਚੱਲ ਰਿਹਾ, ਅੱਗੇ ਅੱਗੇ ਤੁਹਾਨੂੰ ਦਿਖਾਣੇ ਆ ਕਿ ਕਿਵੇਂ ਸਕ੍ਰਿਪਟ ਤਿਆਰ ਹੁੰਦੀ ਆ, ਹਨਾ। ਫਿਲਮ ਤਾਂ ਹਰ ਕੋਈ ਦੇਖਦਾ ਹਨਾ, ਪਰ ਜਿਹੜਾ ਲਾਈਵ ਹੁੰਦਾ ਹੈ ਨਾ, ਇਹ ਵਿਚਾਰਾ ਆਪਦਾ ਮੂੰਹ ਨਹੀਂ ਦਿਖਾਉਂਦਾ ਹੈਗਾ। ਆ ਦੇਖ ਅੱਲਾ ਬਾਈ ਉੱਧਰ, ਗਰਮੀ ਇੰਨੀ ਜ਼ਿਆਦਾ। ਤੂੰ ਕਹਤਾ ਸੈਡ ਜੀ ਹੋ ਰਹੀ ਹੈ?
ਪਤਾ ਨਹੀਂ ਕਿਹੜੇ ਪਾਗਲ ਨੇ ਇਹਨੂੰ ਫੋਨ ਫੜਾਤਾ।
ਦੇਖ ਲਓ, ਪਾਗਲ ਕਹਿੰਦੀ ਆ ਮੈਨੂੰ।
ਪਾਲੀ ਨੇ।
ਨਾ ਨਾ, ਪਾਲੀ ਨੇ ਨਹੀਂ ਬਈ, ਜੋਤ ਬਾਈ ਨੇ ਫੜਾਇਆ ਸੀਗਾ, ਜੋਤ ਬਾਈ ਨੇ। ਮੈਂ ਪਾਗਲ ਆ?
ਤੇ ਉਹੀ ਤਾਂ ਅਸੀਂ ਕਹਿ ਕੇ ਹਟੇ ਆ।
ਨਹੀਂ ਬਈ, ਪਾਗਲ ਨਹੀਂ ਹੈਗੀ। ਬਾਕੀ ਅੰਦਰ ਵੀ ਦਿਖਾਣੀ ਕੌਣ ਕੌਣ ਬੈਠੇ ਆ, ਖੜ ਜਾਓ। ਅੰਦਰ ਬੈਠਾ ਹੈ ਪਾਲੀ ਬਾਈ। ਪਾਲੀ ਬਾਈ, ਆਹ ਦੇਖ, ਵਿਚਾਰੇ ਦਾ ਸਵੇਰ ਦਾ ਕੋਈ ਸੀਨ ਨਹੀਂ ਆਇਆ ਹੈਗਾ। ਬਾਈ ਬੋਲ ਪਾ।
ਹਾਂ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਤੂੰ ਵਿਹਲਾ ਕਾਹਤੋਂ ਬੈਠਾ?
ਵਿਹਲਾ ਹੋਇਆ ਜਦੋਂ।
ਹਾਂ।
ਬਲੌਗ ਲਾ ਨੂੰ ਬਣਾਉਣਾ ਨਹੀਂ ਆਉਂਦਾ ਨਾ।
ਮੈਨੂੰ ਬਲੌਗ ਬਣਾਉਣਾ ਨਹੀਂ ਆਉਂਦਾ ਬਈ, ਮੈਨੂੰ ਸੱਚੀ ਨਹੀਂ ਬਲੌਗ ਬਣਾਉਣਾ ਆਉਂਦਾ ਹੈਗਾ, ਕਿਉਂਕਿ ਮੈਂ ਤਾਂ ਪਹਿਲੀ ਵਾਰੀ ਬਣਾ ਰਹੀ।
ਮੈਂ ਸਵੇਰ ਦਾ ਆਇਆ, ਕੁਛ ਨਾ ਹੋ ਗਿਆ ਸਾਡੇ, ਪ੍ਰੋਬਲਮ ਹੋਈ ਸੈੱਟ ਤੇ, ਤਾਂ ਕਰਕੇ ਵਿਹਲੇ ਬੈਠੇ ਆ। ਤੇ ਬਾਕੀ ਕੱਲ ਸ਼ੂਟ ਸੀ ਸਾਡਾ, ਅੱਜ ਦੂਜਾ ਦਿਨ ਹੈ ਸ਼ੂਟ ਦਾ, ਲਗਾਤਾਰ ਸ਼ੂਟ ਸੀ, ਤਾਂ ਕਰਕੇ ਕੱਲ ਸੀਨ ਕੱਢਤੇ ਤੇ ਅੱਜ ਤਾਂ ਥੋੜੇ ਸੀਨ ਨੇ, ਬਸ ਤੁਹਾਡੇ ਸੀਨ ਨੇ, ਉਹਨਾਂ ਦੇ ਸੀਨ।
ਮੈਨੂੰ ਲੱਗਦਾ ਮੈਂ ਵੀ ਮਰ ਗਈ।
ਤੂੰ ਵੀ ਮਰ ਗਈ? ਬਸ ਤੇਰੇ ਵੀ ਸੀਨ ਖਤਮ ਹੀ ਨੇ ਮਿਲਾ।
ਚਲੋ, ਲੱਗ ਗਿਆ ਸਾਹਿਬ, ਮੇਰੇ ਵੀ ਸੀਨ ਖਤਮ ਹੀ ਨੇ।
ਬਾਕੀ ਚੱਲ ਰਿਹਾ ਸ਼ੂਟ।
ਬਾਕੀ ਸ਼ੂਟ ਚੱਲ ਰਿਹਾ, ਅੱਗੇ ਅੱਗੇ ਦੇਖਦੇ ਕੀ ਹੁੰਦਾ। ਵੈਸੇ ਮੇਰੇ ਸੀਨ ਤਾਂ ਖਤਮ ਨੇ।
ਆਹ ਕਰੈਕਟਰ ਦੇ ਸੀਨ 'ਚ ਡੈਥ ਹੋ ਜਾਂਦੀ ਇਹਨਾਂ ਦੀ।
ਮੇਰੇ ਤਾਂ ਉੱਧਰ।
ਤੇ ਹੁਣ ਬਾਪੂ ਰੋਈ ਜਾਂਦਾ। ਕੁੜੀ।
ਹਾਏ ਨਾ ਰੋ, ਮੈਂ ਤਾਂ ਜਾਣਦੀ ਆ, ਖੜ ਜਾ। ਮੈਂ ਜਾਣਦੀ ਆ।
ਕੁੜੀ ਕਹਿੰਦੀ ਮੈਂ ਜਿਉਂਦੀ ਹਾਲੇ ਬੀੜੀ।
ਓਏ ਨਾ ਰੋ, ਮੈਂ ਜਾਣਦੀ ਆ।
ਹੱਸੀ ਜਾਂਦੇ ਨੇ ਹੁਣ, ਹੁਣ ਹੱਸਣ ਲੱਗ ਗਏ ਮੁੰਡੇ।
ਬਈ ਮੈਂ ਜਾਣਦੀ ਆ।
ਜਿਉਂਦੀ ਆ, ਜਿਉਂਦੀ ਨਹੀਂ ਜੀ।
ਜਾਣਦੀ ਆ ਬਈ ਮੈਂ। ਸਤਨਾਮ ਬਾਈ, ਮੈਂ ਜਾਣਦੀ ਆ। ਬੂ ਬੇ।
ਹੈ ਓਏ, ਜੇ ਕੋਈ ਹੋਰ ਹੁੰਦਾ ਇਹ ਲੜੀ ਪੈਂਦਾ।
ਕਿੱਥੋਂ ਲੜ ਪੈਂਦਾ?
ਕਰਤਾ ਸਟਾਰਟ ਹੋਇਆ, ਚੱਲਦਾ ਸੀ, ਚੱਲ ਪਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਲੱਗੀ ਤੁਹਾਨੂੰ ਸਾਡੀ ਵੀਡੀਓ? ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਕੇ ਦੱਸ ਦਿਓ।
ਬਸ ਜੀ, ਇੰਨਾ ਫੜਾ ਦੋ ਅੱਗੇ।
ਅੱਗੇ ਫਿਰ।
ਬਸ ਮੈਂ ਇਹ ਕਹਿ ਦਿੰਦੀ ਹਾਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਐਦਾਂ ਹੀ ਸਾਡੀਆਂ ਹੋਰ ਘੈਂਟ ਘੈਂਟ ਵੀਡੀਓਜ਼ ਆਉਂਦੀਆਂ ਰਹਿਣਗੀਆਂ। ਐਵੇਂ ਹੀ ਆਪਦਾ ਪਿਆਰ ਬਣਾਈ ਰੱਖਿਓ। Thank you so much.
ਗੱਲ ਜੀ ਆ ਕੀ ਗੱਲ ਬਣੀ? ਉਹ ਕੀ ਗੱਲ ਬਣੀ ਕੁੜਾ? ਅਸੀਂ ਬਈ ਤਾਂ ਬੈਠੇ।
ਜਦੋਂ ਬੋਲੇ ਹੀ ਨਹੀਂ, ਮੈਂ ਮਾਈਕ ਫੜਾਈ ਨਹੀਂ, ਫੜਿਆ ਹੀ ਨਹੀਂ ਮੈਂ।
ਦੁਬਾਰਾ ਤੋਂ ਕਰੀ ਯਾਰ।
ਏ ਹਾਏ, ਦੇਖੀ, ਮੈਂ ਤਾਂ ਮਸਾਂ ਆਪਦੀਆਂ ਡੇਟੀਆਂ ਕੱਢੀਆਂ ਸੀ ਬਾਹਰ। ਵਿਚਾਲੇ ਤਾਂ ਮੈਂ ਬਹਿ ਜਾਂਦੀ ਹਾਂ। ਚੱਲ।
ਮੈਂ ਕੀ ਕਹਾਂ, ਦੱਸ।
ਬਾਂਹ ਛੱਡ ਉਹਦੀ, ਉਹਦੀ ਬਾਂਹ ਛੱਡ ਦੇ।
ਆ ਦੇਖੀਆਂ ਤਾਂ ਆਪਣੀਆਂ ਕੁੜੀਆਂ ਨੇ। ਰੋਕੀ ਰੋਕੀ।
ਬਾਂਹ ਛੱਡ ਦੇ ਉਹਦੀ।
ਓਏ ਤਾਂ ਆਪਣੀਆਂ ਕੁੜੀਆਂ ਨੇ। ਰੋਕੀ ਰੋਕੀ ਰੋਕੀ। ਹਾਂ, ਕੌਣ?